ਮਿੱਟੀ ਵਾਜਾਂ ਮਾਰਦੀ ਜਾਂ ਕੈਨੇਡਾ ਤੋਂ ਹੋ ਰਿਹਾ ਮੋਹਭੰਗ, ਸਤਾਰਾਂ ਫੀਸਦੀ ਲੋਕਾਂ ਨੇ ਛੱਡਿਆ ਦੇਸ਼। ਕੈਨੇਡਾ 'ਚ ਤਿੰਨ ਤੋਂ ਪੰਜ ਸਾਲ ਤੱਕ ਨਹੀਂ ਟਿਕ ਪਾ ਰਹੇ ਲੋਕ। ਆਖਿਰ ਕੈਨੇਡਾ ਛੱਡਣ ਦਾ ਕੀ ਹੈ ਵੱਡਾ ਕਾਰਨ? ਜਿੱਥੇ ਪੰਜਾਬੀਆਂ ਦੇ ਸਿਰ ਉੱਤੇ ਕੈਨੇਡਾ ਜਾਣ ਦਾ ਭੂਤ ਸਵਾਰ ਰਹਿੰਦਾ ਹੈ, ਉਹ ਕਿਸੇ ਵੀ ਹਾਲ ਵਿੱਚ ਉੱਥੇ ਪਹੁੰਚਣਾ ਚਾਹੁੰਦੇ ਨੇ, ਚਾਹੇ ਫਿਰ ਲੱਖਾਂ ਰੁਪਏ ਲੱਗਣ, ਪੰਜਾਬ ਵਿੱਚ ਆਪਣੀ ਜ਼ਮੀਨ ਘਰ-ਬਾਰ ਵੇਚਣਾ ਪਵੇ, ਪਰ ਇਹ ਲੋਕ ਕਿਸੇ ਵੀ ਹਾਲਤ ਦੇ ਵਿੱਚ ਕੈਨੇਡਾ ਜਾ ਕੇ ਸੈਟਲ ਹੋਣਾ ਚਾਹੁੰਦੇ ਨੇ। ਪਰ ਹੁਣ ਕੈਨੇਡਾ ਨੂੰ ਲੈ ਕੇ ਇੱਕ ਬੇਹੱਦ ਹੈਰਾਨ ਕਰਦੀ ਰਿਪੋਰਟ ਸਾਹਮਣੇ ਆਈ ਹੈ। ਇੱਕ ਸਟੱਡੀ ਮੁਤਾਬਕ ਵਿਦੇਸ਼ੀਆਂ ਦਾ ਕੈਨੇਡਾ ਤੋਂ ਮੋਹ ਭੰਗ ਹੋ ਰਿਹਾ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਕੈਨੇਡਾ ਛੱਡ ਕੇ ਜਾ ਰਹੇ ਨੇ। ਇੱਕ ਸਟੱਡੀ ਮੁਤਾਬਕ ਬੀਤੇ ਪੈਂਤੀ ਸਾਲਾਂ ਦੇ ਵਿੱਚ ਕਰੀਬ ਸਤਾਰਾਂ ਦਸ਼ਮਲਵ ਪੰਜ ਫੀਸਦੀ ਲੋਕ ਕੈਨੇਡਾ ਛੱਡ ਕੇ ਜਾ ਚੁੱਕੇ ਨੇ। ਇਹ ਰਿਪੋਰਟ ਉੱਨੀ ਸੌ ਬਿਆਸੀ ਤੋਂ ਲੈ ਕੇ ਸਾਲ ਦੋ ਹਜ਼ਾਰ ਸਤਾਰਾਂ ਤੱਕ ਦੀ ਹੈ। ਇਸ ਮੁਤਾਬਕ ਉੱਨੀ ਸੌ ਬਿਆਸੀ ਤੋਂ ਦੋ ਹਜ਼ਾਰ ਸਤਾਰਾਂ ਤੱਕ ਸਤਾਰਾਂ ਦਸ਼ਮਲਵ ਪੰਜ ਫੀਸਦੀ ਲੋਕ ਕੈਨੇਡਾ ਛੱਡ ਚੁੱਕੇ ਨੇ। ਇਹਨਾਂ ਦੇ ਵਿੱਚੋਂ ਕਈ ਲੋਕ ਅਜਿਹੇ ਨੇ ਜਿਨ੍ਹਾਂ ਨੇ ਵੀਹ ਸਾਲਾਂ ਬਾਅਦ ਦੇਸ਼ ਛੱਡਣ ਦਾ ਮਨ ਬਣਾਇਆ। ਜ਼ਿਆਦਾਤਰ ਲੋਕ ਉਹ ਨੇ ਜਿਨ੍ਹਾਂ ਨੂੰ ਕੈਨੇਡਾ ਦੇ ਵਿੱਚ ਤਿੰਨ ਤੋਂ ਪੰਜ ਸਾਲ ਹੋਏ ਸੀ। ਦੇਸ਼ ਛੱਡਣ ਵਾਲੇ ਜ਼ਿਆਦਾਤਰ ਲੋਕ ਤਾਈਵਾਨ, ਅਮਰੀਕਾ, ਫਰਾਂਸ, ਹਾਂਗਕਾਂਗ ਅਤੇ ਲੈਬਨਾਨ ਦੇ ਨੇ। ਹਾਲਾਂਕਿ ਕੈਨੇਡਾ ਛੱਡਣ ਵਾਲਿਆਂ ਦੇ ਵਿੱਚ ਭਾਰਤੀਆਂ ਦੀ ਗਿਣਤੀ ਕਾਫੀ ਘੱਟ ਹੈ। ਹੁਣ ਇੱਥੇ ਵੱਡਾ ਸਵਾਲ ਇਹ ਹੈ ਕਿ ਕੈਨੇਡਾ ਛੱਡਣ ਦੀ ਵੱਡੀ ਵਜ੍ਹਾ ਕੀ ਹੈ? ਉਹ ਦੇਸ਼ ਜੋ ਪ੍ਰਵਾਸੀਆਂ ਦੇ ਸਿਰ ਦੇ ਉੱਤੇ ਚੱਲ ਰਿਹਾ ਹੈ, ਜਿਸ ਦੀ ਅਰਥ ਵਿਵਸਥਾ ਵੱਡੇ ਪੱਧਰ ਦੇ ਉੱਤੇ ਪ੍ਰਵਾਸੀਆਂ ਤੇ ਨਿਰਭਰ ਕਰਦੀ ਹੈ, ਆਖਿਰ ਉਹ ਦੇਸ਼ ਇਹਨਾਂ ਪ੍ਰਵਾਸੀਆਂ ਨੂੰ ਹੁਣ ਰੋਕ ਕਿਉਂ ਨਹੀਂ ਪਾ ਰਿਹਾ? ਆਖਿਰ ਪ੍ਰਵਾਸੀਆਂ ਦਾ ਕੈਨੇਡਾ ਤੋਂ ਮੋਹ ਭੰਗ ਕਿਉਂ ਹੋ ਰਿਹਾ ਹੈ? ਪ੍ਰਵਾਸੀਆਂ ਦੇ ਕੈਨੇਡਾ ਤੋਂ ਮੋਹ ਭੰਗ ਹੋਣ ਦੇ ਕਈ ਕਾਰਨ ਨੇ। ਸਭ ਤੋਂ ਵੱਡਾ ਕਾਰਨ ਉਹ ਚੈਲੰਜ ਨੇ ਜਿਨ੍ਹਾਂ ਦਾ ਸਾਹਮਣਾ ਕੈਨੇਡਾ ਜਾ ਕੇ ਕਰਨਾ ਪੈਂਦਾ ਹੈ। ਜ਼ਿਆਦਾਤਰ ਉਹ ਲੋਕ ਕੈਨੇਡਾ ਛੱਡ ਰਹੇ ਨੇ ਜਿਨ੍ਹਾਂ ਨੂੰ ਉੱਥੇ ਵਧੀਆ ਮੌਕੇ ਨਹੀਂ ਮਿਲ ਪਾਉਂਦੇ। ਇਸ ਤੋਂ ਇਲਾਵਾ ਜ਼ਿਆਦਾ ਟੈਕਸ ਅਤੇ ਮਹਿੰਗੇ ਘਰਾਂ ਕਰਕੇ ਵੀ ਲੋਕ ਕੈਨੇਡਾ ਛੱਡ ਕੇ ਜਾ ਰਹੇ ਨੇ। ਹਾਲਾਂਕਿ ਜੋ ਲੋਕ ਕੈਨੇਡਾ ਛੱਡ ਕੇ ਜਾ ਰਹੇ ਨੇ, ਉਹਨਾਂ ਵਿੱਚ ਜ਼ਿਆਦਾਤਰ ਉਹ ਨੌਜਵਾਨ ਨੇ ਜੋ ਹਾਈਲੀ ਸਕਿਲਡ ਨੇ। ਇਹਨਾਂ ਦੇ ਵਿੱਚੋਂ ਜ਼ਿਆਦਾਤਰ ਟੈਕਨੋਲੋਜੀ ਅਤੇ ਫਾਈਨਾਂਸ ਦੇ ਖੇਤਰ ਦੇ ਨਾਲ ਜੁੜੇ ਹੋਏ ਨੇ। ਇਹਨਾਂ ਲੋਕਾਂ ਨੂੰ ਕੈਨੇਡਾ ਵਿੱਚ ਆਪਣੇ ਖੇਤਰ ਦੇ ਵਿੱਚ ਜ਼ਿਆਦਾ ਮੌਕੇ ਨਹੀਂ ਮਿਲਦੇ। ਇਸ ਤੋਂ ਇਲਾਵਾ ਕੈਨੇਡਾ ਵਰਗੇ ਦੇਸ਼ ਵਿੱਚ ਗੱਡੀ ਅਤੇ ਘਰਾਂ ਦੀਆਂ ਕਿਸ਼ਤਾਂ ਹੀ ਪੂਰੀਆਂ ਨਹੀਂ ਹੋ ਪਾਉਂਦੀਆਂ, ਜਿਸ ਕਰਕੇ ਕਈ ਲੋਕ ਜਲਦੀ ਅੱਕ ਜਾਂਦੇ ਨੇ। ਇਹ ਰਿਪੋਰਟ ਦੋ ਹਜ਼ਾਰ ਸਤਾਰਾਂ ਤੱਕ ਦੇ ਡਾਟਾ ਦੇ ਉੱਤੇ ਆਧਾਰਿਤ ਹੈ। ਹਾਲਾਂਕਿ ਬੀਤੇ ਸਮੇਂ ਦੇ ਵਿੱਚ ਕੈਨੇਡਾ ਜਾਣ ਵਾਲੇ ਭਾਰਤੀਆਂ ਦੀ ਗਿਣਤੀ ਤੇਜ਼ੀ ਦੇ ਨਾਲ ਵਧੀ ਹੈ, ਕਿਉਂਕਿ ਭਾਰਤੀ ਕਿਸੇ ਵੀ ਹਾਲ ਵਿੱਚ ਕੈਨੇਡਾ ਜਾਣਾ ਚਾਹੁੰਦੇ ਨੇ। ਕੈਨੇਡਾ ਛੱਡਣ ਵਾਲਿਆਂ ਦੀ ਗਿਣਤੀ ਇਸ ਲਈ ਵੀ ਵੱਧ ਹੈ ਕਿਉਂਕਿ ਕੁਝ ਲੋਕ ਕੈਨੇਡਾ ਵਿੱਚ ਸਿਟੀਜ਼ਨਸ਼ਿਪ ਮਿਲਣ ਦਾ ਇੰਤਜ਼ਾਰ ਕਰਦੇ ਨੇ ਤਾਂ ਜੋ ਉਹ ਅਮਰੀਕਾ ਦੇ ਵਿੱਚ ਮੂਵ ਕਰ ਸਕਣ, ਤੇ ਜਦੋਂ ਉਹਨਾਂ ਨੂੰ ਕੈਨੇਡਾ ਤੋਂ ਬਿਹਤਰ ਮੌਕੇ ਮਿਲਦੇ ਨੇ ਤਾਂ ਉਹ ਦੇਸ਼ ਛੱਡ ਕੇ ਮੂਵ ਕਰ ਜਾਂਦੇ ਨੇ। ਹੁਣ ਗੱਲ ਕਰਦੇ ਹਾਂ ਉਹਨਾਂ ਲੋਕਾਂ ਦੀ ਜੋ ਕੈਨੇਡਾ ਦੇ ਵਿੱਚ ਰਹਿ ਕੇ ਖੁਸ਼ ਨੇ।
ਇਹ ਲੋਕ ਉਹ ਨੇ ਜੋ ਵਪਾਰ, ਖੇਤੀਬਾੜੀ, ਹੋਟਲ ਅਤੇ ਰੀਅਲ ਅਸਟੇਟ ਦੇ ਕੰਮ ਦੇ ਨਾਲ ਜੁੜੇ ਹੋਏ ਨੇ। ਇਹਨਾਂ ਖੇਤਰਾਂ ਦੇ ਵਿੱਚ ਵਰਕਰਾਂ ਦੀ ਜ਼ਿਆਦਾ ਡਿਮਾਂਡ ਹੈ, ਜਿਸ ਕਰਕੇ ਇਹਨਾਂ ਨੂੰ ਕੈਨੇਡਾ ਦੇ ਵਿੱਚ ਸੈਟਲ ਹੋਣ ਨੂੰ ਜ਼ਿਆਦਾ ਸਮਾਂ ਨਹੀਂ ਲੱਗਦਾ। ਕੈਨੇਡਾ ਛੱਡਣ ਵਾਲਿਆਂ ਦੀ ਗਿਣਤੀ ਵਧਣ ਦਾ ਇੱਕ ਕਾਰਨ ਅੱਜਕੱਲ੍ਹ ਦੇ ਨੌਜਵਾਨਾਂ ਦੀ ਸੋਚ ਵੀ ਹੈ। ਪਹਿਲਾਂ ਦੇ ਸਮੇਂ ਦੇ ਵਿੱਚ ਨੌਜਵਾਨ ਜੀ ਤੋੜ ਮਿਹਨਤ ਕਰਨ ਦੇ ਵਿੱਚ ਭਰੋਸਾ ਰੱਖਦੇ ਸੀ, ਚਾਹੇ ਹਾਲਾਤ ਕੁਝ ਵੀ ਹੋਣ, ਪਰ ਹੁਣ ਦੇ ਨੌਜਵਾਨ ਨਵੇਂ ਮੌਕਿਆਂ ਦੀ ਤਲਾਸ਼ ਵਿੱਚ ਕਿਤੇ ਵੀ ਜਾਣ ਨੂੰ ਤਿਆਰ ਨੇ। ਕਾਨਫਰੰਸ ਬੋਰਡ ਆਫ ਕੈਨੇਡਾ ਦੇ ਸੀਈਓ ਡੈਨੀਅਲ ਬਰਨਹਾਰਡ ਮੁਤਾਬਕ ਕੈਨੇਡਾ ਲਈ ਇਹ ਇੱਕ ਖਤਰੇ ਦੀ ਘੰਟੀ ਹੈ, ਕਿਉਂਕਿ ਕੈਨੇਡਾ ਵਰਗਾ ਦੇਸ਼ ਪ੍ਰਵਾਸੀਆਂ ਉੱਤੇ ਨਿਰਭਰ ਕਰਦਾ ਹੈ। ਉਹਨਾਂ ਕਿਹਾ ਕਿ ਇਸ ਸਮੱਸਿਆ ਤੋਂ ਨਜਿੱਠਣ ਲਈ ਕੈਨੇਡਾ ਨੂੰ ਵੀ ਸੋਚਣ ਦੀ ਲੋੜ ਹੈ, ਕਿਉਂਕਿ ਇਸ ਦਾ ਨੁਕਸਾਨ ਕੈਨੇਡਾ ਨੂੰ ਵੀ ਹੋਵੇਗਾ। Bureau report, Jagbani T V.